ਜੀ ਸਾਰਿਆਂ ਨੂੰ welcome back to my new vlog. ਕੀ ਹਾਲ ਚਾਲ ਸਾਰਿਆਂ ਦੇ? ਓਕੇ ਰਿਪੋਰਟ। ਤੇ ਵਲੋਗ ਦੀ ਸ਼ੁਰੂਆਤ ਹੋ ਚੁੱਕੀ ਸਵੇਰੇ ਸਵਖਤੇ ਨਾ, ਤੇ ਤਿਆਰ ਹੋ ਚੁੱਕੇ ਬੱਚੇ ਪਹਿਲੇ ਆਪਣੇ ਸਕੂਲ ਨੂੰ ਚੱਲੇ, ਡਿਊਟੀ ਲੱਗ ਗਈ ਛੱਡਣ ਦੀ। ਤੇ ਅੱਜ ਸਵੇਰੇ ਮੈਂ ਥੋੜਾ ਜਲਦੀ ਉੱਠ ਗਿਆ ਤੇ ਜਿਹੜੀ ਕੁੱਕੜ ਆਪਾਂ ਲੈ ਆਂਦਾ ਥੱਲੇ, ਕੱਲਾ ਹੀ ਆ ਉਹ ਦੂਜਾ ਕੁੱਕੜ ਤੇ ਵਿਚਾਰਾ ਹੁਣ ਹੈਗਾ ਬਿਮਾਰ, ਤੇ ਉਹ ਜਰਾ ਕਹਿ ਲਈ ਕੋਈ ਸਾਹ ਛੱਡਣ ਦੇ ਤੌਰ ਤੇ ਆ। ਤੇ ਚਲੋ ਕੋਈ ਨਾ, ਨਹੀਂ ਹੁਣ ਵੇਖਾਂਗੇ ਦੋ ਕੁੱਕੜ ਹੋਰ ਨਵੇਂ ਲਿਆਵਾਂਗੇ। ਅਸੀਂ ਬੋਤਲ ਲੈ ਲਈ ਆ ਤੇ ਤਿਆਰੀਆਂ ਪੂਰੀਆਂ ਸਕੂਲ ਜਾਣ ਲਈ। ਫਟਾਫਟ ਪਾ ਲਓ ਬੂਟ ਦੋਨੇ ਨੇ। ਮੈਂ ਕਾਫੇ ਆਇਆ ਵਾਂ ਤੇ ਕੈਫੇ ਵਾਹਵਾ ਚਿਰ ਬਾਅਦ ਆਇਆ ਤੇ ਆਪਣਾ ਪਿੰਦਾ ਭਾ ਮੈਚਿੰਗ ਵੇਖ ਲਓ। ਉਹ ਆ ਵਾ ਹਾਸੇ ਸ਼ਰਮਾਈ ਨਾ ਹੁਣ, ਮੁੱਛਾਂ ਬੜੀਆਂ ਸੈੱਟ ਹੈ ਇਹਦੀਆਂ। ਬਸ ਮੇਰੀ ਆਸ ਹੈ ਕਿ ਇਹਦੇ ਵਰਗੀਆਂ ਮੁੱਛਾਂ ਮੇਰੀਆਂ ਹੋਏ ਨਾ, ਥੋੜੀ ਥੋੜੀ ਸ਼ੇਪ ਬਣ ਗਈ ਆ, ਪਰ ਇਹ ਮੁੰਡੇ ਦੀ ਗਰੋਥ ਜ਼ਿਆਦਾ ਵਾ। ਮੈਂ ਜਹਾਜ਼ਗੜ੍ਹ ਪੰਮੇ ਭਾਈ ਨਾਲ ਮੋਟਰਸਾਈਕਲ ਦੇਣ ਤੇ ਤੇਰੇ ਕੰਮ ਖਤਮ ਹੈ ਹੁਣ, ਐਂਡ ਆ, ਤੇ ਵਿਚਾਰਾ ਆਪਣੀ ਜਗ੍ਹਾ ਤੇ ਆ ਗਿਆ ਹੁਣ। ਤੇ ਇੱਥੇ ਬਸ ਇਹਨੇ ਹੁਣ ਫੁੱਲ ਡੈੱਡ ਹੋ ਜਾਣਾ, ਕੱਲਾ ਕੱਲਾ ਪਾਰਟ ਵਿਚਾਰੇ ਦਾ ਬਿਖਰ ਜਾਣਾ ਹੁਣ। ਪਰ ਚਲਾ ਕੇ ਵੇਖਿਆ ਵਾ ਤੇ ਉਹ ਡੈੱਡ ਹੈਗਾ, ਲਾ ਕੋਈ ਚੱਲਿਆ ਤਾਂ ਹੈ ਨਹੀਂ। ਤੇ ਬੈਟਰੀ ਵੀ ਲਾ ਕੇ ਵੇਖੀ ਨਵੀਂ, ਉਹ ਤੇ ਚਲੋ ਲੱਗ ਪ੍ਰੋਬਲਮ ਹੱਲ ਹੋਣ ਤੋਂ ਬਾਅਦ ਗੱਡੀ ਓਵਰਆਲ ਸੇਲ ਹੋ ਗਈ ਹੁਣ। ਗੱਡੀ ਤੇ ਦੇ ਆਉਂਦੀ ਸੇਲ ਕਰ ਆਉਂਦੀ ਹੁਣ। ਤੇ ਭਾਈ ਨਾਲ ਆਪਾਂ ਜਹਾਜ਼ਗੜ੍ਹ ਦੀ ਕਰਨ ਦੇ ਸੈਰ, ਤੇ ਉਹ ਸੈਰ ਕਰਦੇ ਕਰਦੇ ਆ ਗਿਆ ਮੀਂਹ, ਤੇ ਹੁਣ ਵੀਲ ਵੇਖਣ ਦੇ ਆ ਤੇ ਵੀਲ ਤੇ ਚਲੋ ਹੁਣ ਮੀਂਹ ਕਣੀ ਚ ਰਹਿਣ ਹੀ ਦਈਏ। ਪਹਿਲਾਂ ਦੁਕਾਨ ਤੇ ਪਹੁੰਚਣ ਦੀ ਕਰੀਏ। ਇਸ ਟਾਈਮ ਪਾਣੀ ਪੂਰਾ ਭਰਿਆ ਹੋਇਆ ਓਵਰਆਲ। हमारी गाड़ी भी डूब रही है और हम भी डूब रहे हैं। ਅੱਗੇ ਜਾ ਕੇ ਪਾਣੀ ਤੇ ਹੋਰ ਗੋਡਿਆਂ ਤੱਕ ਹੁੰਦਾ ਇਸ ਇਲਾਕੇ, ਕਿਉਂਕਿ ਇਲਾਕੇ ਨੀਵੇਂ ਆ ਤੇ ਸੜਕਾਂ ਹੈਗੀਆਂ ਉੱਚੀਆਂ ਤੇ ਜ਼ਿਆਦਾ ਤੇ ਕੰਮ ਖਰਾਬ ਹੈਗਾ। ਕਿਸੇ ਵੇਲੇ ਕੀ ਪਤਾ ਟੋਇਆ ਟਿੱਬਾ ਨਾ ਹੋਵੇ, ਗੱਡੀ ਵੀ ਫਸ ਜਾਂਦੀ ਕਿਸੇ ਵੇਲੇ ਇਹੋ ਜਿਹੇ ਏਰੀਏ 'ਚ। ਹੋ ਗਿਆ ਵਾ ਤੇ ਹੁਣ ਸਕੂਲ ਛੱਡਣ ਤੋਂ ਪਹਿਲਾਂ ਇਹਨਾਂ ਨੂੰ ਮੈਂ ਪੀ ਲੈਣਾ ਤੇ ਹੁਣ ਨਾਲ ਹੀ ਇਸ ਤੋਂ ਬਾਅਦ ਉਹਨੇ ਤੱਕ ਠੰਡਾ ਹੋ ਜਾਂਦਾ ਵਿਚਾਰਾ। ਸਾਡਾ ਜਮਾਟੋ ਵਾਲਾ ਬੈਗ ਬੂਗ ਲਿਆਉਂਦਾ ਸੀ ਇਹਨੂੰ ਜਿੱਪਾਂ ਚਿੱਪਾਂ ਲਾਉਣ ਲਈ, ਉਹਦੇ ਦੁਕਾਨ ਬੰਦ ਹੈ। ਹਰਪਾਲ ਭਾਈ ਦੀ ਦੁਕਾਨ ਤੋਂ ਬੈਗ ਬੂਗ ਰੱਖਤਾ ਆਪਾਂ। ਤੇ ਹੁਣ ਇਹਦੀ ਇੰਸ਼ੋਰੈਂਸ ਖਤਮ ਹੋਈ ਸੀ, ਲਗਭਗ ਕੱਲ੍ਹ ਸਾਲ ਹੋਏ ਨਾ ਮੇਰੀ ਗੱਡੀ ਨੂੰ, ਤੇ ਇੰਸ਼ੋਰੈਂਸ ਕਰਾਈਏ, ਨਹੀਂ ਤੇ ਬਾਅਦ ਬੜਾ ਪੰਗਾ ਹੁੰਦਾ ਕਿ ਫੋਟੋ ਫਾਟਾਂ ਸਭ ਕਰਾਉਣੀਆਂ ਪੈਂਦੀਆਂ। ਤੇ ਹੁਣ ਇੰਸ਼ੋਰੈਂਸ ਤੇ ਪ੍ਰਦੂਸ਼ਣ ਇਕੱਠਾ ਹੀ ਵੇਚਦਾ ਪਿਆ ਕਿ ਕਰਾ ਕੇ। ਹੁਣ ਫਿਲਹਾਲ ਜੁੱਤੀ ਨੂੰ ਨਿਕਲ ਪਿਆ ਵਾਂ ਤੇ ਵੇਖਦੇ ਇੰਸ਼ੋਰੈਂਸ ਦਾ ਕੀ ਪ੍ਰੋਸੈਸ ਹੈਗਾ। ਹੁਣ ਜਾ ਕੇ ਪਹੁੰਚ ਗਿਆ ਵਾਂ ਤੇ ਭਾਜੀ ਹੁਣੀ ਕਹਿੰਦੇ ਹੁਣ ਸ਼ੋਰੂਮ 'ਚ ਚੱਲ ਜਾਓ, ਬਾਬਾ ਜੀ ਨੂੰ ਮਿਲਣਾ ਵਾ ਤੇ ਆਪਣੀ ਪੁਰਾਣੀ ਇੰਸ਼ੋਰੈਂਸ ਲੈ ਜਾਓ। ਬਸ ਹੁਣ ਉਹੀ ਮੋਟਰਸਾਈਕਲ ਤੇ ਕੱਢਣ ਲੱਗਾ। ਬਾਬੇ ਕਰਾ ਲਈ ਤੇ ਹੁਣ ਸਾਰਾ ਪ੍ਰੋਸੈਸ ਜਿਹੜਾ ਹੈਗਾ ਤੁਹਾਨੂੰ ਘਰ ਜਾ ਕੇ ਤੁਹਾਨੂੰ ਦੱਸਦਾ ਕਿ ਕੀ ਪ੍ਰੋਸੈਸ, ਕਿਹੜਾ ਹਿਸਾਬ ਦਾ ਕੀ ਕੀ ਰਿਹਾ। ਤੇ ਹੁਣ ਮੈਂ ਜਾਣਾ ਤੇ ਬਾਰਿਸ਼ ਹੋਣ ਡੈ ਪਈ ਹੈ, ਕਣੀ ਚਾਲੂ ਆ, ਤੇ ਹੁਣ ਮੈਨੂੰ ਭਿੱਜਣਾ ਪੈਣਾ ਸਾਰਾ। ਆਪਾਂ ਥੋੜਾ ਸਮਾਂ ਇੱਥੇ ਵੇਟ ਕਰ ਲਈਏ ਤੇ ਉਸ ਤੋਂ ਬਾਅਦ ਹੀ ਘਰ ਚੱਲੀਏ। ਹੁਣ ਮੀਂਹ 'ਚ ਕਿੱਥੇ ਭਿੱਜ ਜਾਵਾਂ, ਮੀਂਹ ਵੀ ਤੇਜ਼ ਹੁਣ। ਗਿਆ ਮੈਂ ਹੁਣ ਆ ਤੇ ਥੋੜੇ ਜਿਹੇ ਪੱਲੇ ਦੇ ਫਰੂਟ ਤੇ ਆਪਣਾ ਕੁੱਕੜੂ ਵੀ ਹੈਗਾ ਸਿਰ ਦਾ ਭੁੱਖਾ, ਤੇ ਇਹਨੂੰ ਹੁਣ ਮੈਂ ਲੈ ਕੇ ਚੱਲਾਂ ਅੰਦਰ ਤੇ ਵੇਖਦੇ ਆ ਇਹਦਾ ਰਿਐਕਸ਼ਨ। ਆ ਜਾ ਬਾਹਰ, ਆ ਜਾ, ਆ ਜਾ, ਆ ਜਾ। ਇਹ ਸਾਡਾ ਮੁਰਗੂ, ਇਹ ਵੱਡਾ ਹੋ ਗਿਆ ਹੁਣ, ਇਹ ਨਾ ਕਾਫੀ ਸ਼ੈਤਾਨ ਵੀ ਆ। ਤੇ ਚਲੋ ਆਪਾਂ ਫਰੂਟ ਲੈ ਕੇ ਵਾਵਾ ਸਾਰੇ ਰੰਗ ਭਰੰਗੇ।
ਨਹੀਂ ਮੇਰੀ ਐਨਕ।
ਇਹ ਇਹਦੇ ਲਈ ਇਹ ਇਹ ਖਾਂਦਾ ਬੜਾ ਸ਼ੌਕੀਨ ਹੈ। ਹੁਣ ਇਹਨੇ ਭੱਜ ਜਾਣਾ ਮਿੰਟੋ ਮਿੰਟ। ਸਾਡਾ ਫਰੂਟ ਖਾਣ ਵਾਲਾ ਬਸ ਇਹਨੂੰ ਜ਼ਿਆਦਾ ਨਹੀਂ ਦੇਣਾ, ਹਿਸਾਬ ਦਾ ਹੀ। ਚੱਲ ਇਹ ਸਾਰਾ ਇਹਦੇ ਲਈ ਲਿਆਉਂਦਾ ਵਿਚਾਰੇ ਲਈ ਸਾਰਾ ਕੇਲਾ।
ਆਹ ਦਿਖਾ ਇਹਦਾ ਫਰੂਟ ਸਾਰਾ ਹੀ। ਲਸਣ ਲਿਆਏ।
ਬਸ ਛੱਡਦਾ ਨਹੀਂ, ਕਹਿੰਦਾ ਮੈਂ ਮਿੰਟੋ ਮਿੰਟ ਖਾ ਜਾਣਾ ਸਾਰਾ। ਇਹਨਾਂ ਇੱਕ ਇੱਥੇ ਇਸ਼ੂ ਬੜਾ ਚੱਲਦਾ ਪਿਆ ਕਿ ਮਿੰਟ ਮਿੰਟ ਬਾਅਦ ਬਾਰਿਸ਼ ਹੁੰਦੀ ਵੀ ਹੈ। ਤੇ ਹੁਣੇ ਮੈਂ ਹੁਣ ਬੱਚਿਆਂ ਨੂੰ ਆਇਆ ਸਕੂਲੋਂ ਲੈ ਕੇ, ਤੇ ਜਦੋਂ ਮੈਂ ਆਪਣੀ ਇੰਸ਼ੋਰੈਂਸ ਕਰਾ ਗਿਆ ਤੇ ਨਾਲ ਹੀ ਮੀਂਹ ਬੜਾ ਪੈਣ ਡਿਆ ਕਿ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਪਏ ਟੀਚਰ ਦੇ ਕਿ ਬੱਚੇ ਵੀ ਸਕੂਲੋਂ ਲੈ ਜਾਓ। ਤੇ ਮੈਨੂੰ ਉਹਨਾਂ ਦੀ ਮੰਮੀ ਦੇ ਸਾਰੀਆਂ ਮਾਸੀਆਂ ਭੈਣਾਂ ਦੇ ਫੋਨ ਆ ਗਏ। ਚਲੋ ਮੈਂ ਘਰ ਦੇ ਮੈਨੂੰ ਬੁਲਾਉਂਦੇ ਨਹੀਂ ਆ, ਨਾਰਾਜ਼ ਆ ਮੈਂ ਇਹਨਾਂ ਦੇ। ਮੈਨੂੰ ਉਹਨਾਂ ਨੇ ਮਾਸੀਆਂ ਮੂਸੀਆਂ ਦੀਦੀਆਂ ਨੂੰ ਫੋਨ ਕਰਾ ਦੇ, ਬੱਚੇ ਲੈ ਤੇ ਉਹਨਾਂ ਨੂੰ ਭੇਜਦੇ ਭੇਜਦੇ ਪੂਰਾ ਮੇਰਾ ਗਿੱਲਾ ਹੋ ਗਿਆ ਸੀ ਸਾਰਾ। ਉਹਨਾਂ ਨੂੰ ਨਾ ਮੈਂ ਲੈ ਕੇ ਆ ਗਿਆ ਤੇ ਨਹਾ ਧੋ ਕੇ ਮੈਂ ਫਰੈਸ਼ ਹੋ ਕੇ ਹੁਣ ਮੈਂ ਆਪਣਾ ਚਾਹ ਪੀਣ ਲੱਗਾ ਵਾਂ। ਤੇ ਨਾਲ ਨਾਲ ਮੈਂ ਚਲੋ ਦੱਸਿਆ ਕਿ ਆਪਣੀ ਇੰਸ਼ੋਰੈਂਸ ਜਿਹੜੀ ਕਰਾ ਕੇ ਤੁਹਾਨੂੰ ਸਾਰੇ ਬੈਨੀਫਿਟ ਦੱਸਦਾ ਕਿ ਕੀ ਸਿਸਟਮ ਹੈ ਤੇ ਕੀ ਪ੍ਰੋਸੈਸ ਸਾਰਾ। ਇਹ ਮੇਰੇ ਇੰਸ਼ੋਰੈਂਸ ਦੇ ਸਾਰੇ ਡਾਕੂਮੈਂਟ। ਐਤਕੀ ਜਿਹੜੀ ਇੰਸ਼ੋਰੈਂਸ ਮੈਂ ਕਰਾਈ, ਸਭ ਤੋਂ ਪਹਿਲਾਂ ਟਾਟਾ ਦੀ ਕਰਾਈ ਹੈ, ਠੀਕ ਹੈ। ਟਾਟਾ ਟਾਟਾ ਦੀ ਜਿਹੜੀ ਮੇਰੀ ਇੰਸ਼ੋਰੈਂਸ ਟੋਟਲ ਹੋਈ ਨਾ, ਆ ਰਹੀ ਮੇਰੀ ਸਟੰਪ ਤੇ ਮੋਹਰ। ਤੇ ਜਿਹੜੀ ਇਹਦੀ ਇੰਸ਼ੋਰੈਂਸ ਦੀ ਅਮਾਊਂਟ ਹੈ ਟੋਟਲ ਅਠਾਰਾਂ ਸੌ ਇਕਵੰਜਾ ਰੁਪਏ ਦੀ ਅਮਾਊਂਟ ਹੈ, ਠੀਕ ਹੈ। ਅਠਾਰਾਂ ਸੌ ਇਕਵੰਜਾ ਦੀ ਇੰਸ਼ੋਰੈਂਸ ਸੀ। ਇਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਵਾ ਕਿ ਬਾਈ ਚਾਂਸ ਕੱਲ੍ਹ ਨੂੰ ਤੁਹਾਡੀ ਇੰਸ਼ੋਰੈਂਸ ਜੇ ਤਰ੍ਹਾਂ ਦੀ ਕਲੇਮ ਲੈ ਸਕਦੇ, ਕੁਝ ਵੀ ਕਰਾ ਸਕਦੇ। ਇਹ ਇੰਸ਼ੋਰੈਂਸ ਹੁੰਦੀ ਕਿ ਤੁਸੀਂ ਮੰਨ ਲਓ ਤੁਹਾਡੀ ਦੋ ਤਿੰਨ ਦਿਨ ਜਦੋਂ ਖਤਮ ਹੋਣੀ ਨਾ, ਦੋ ਤਿੰਨ ਖਤਮ ਹੋਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਕਰਾਉਣੀ ਹੈ, ਨਹੀਂ ਇਹ ਤੋਂ ਬਾਅਦ ਫੋਟੋਆਂ ਕਰਾਉਣੀਆਂ ਪੈਂਦੀਆਂ ਗੱਡੀ ਦੀਆਂ, ਜੋ ਵੀ ਹੋਇਆ ਵਾ ਉਸ ਹਿਸਾਬ ਨਾਲ ਸਿਸਟਮ ਦਾ ਅਗਾਂਹ ਦਾ ਪ੍ਰੋਸੈਸ ਸਟਾਰਟ ਹੁੰਦਾ ਵਾ। ਪਰ ਮੈਂ ਦੋ ਤਿੰਨ ਦਿਨ ਪਹਿਲਾਂ ਹੀ ਕਰਾ ਲਈ ਆ ਤਾਂ ਕਿ ਆਪਣਾ ਜਿਹੜਾ ਹੁੰਦਾ ਵਾ ਸਿਸਟਮ ਕਿ ਕਲੇਮ ਮਿਲਣ 'ਚ ਵੀ ਸੌਖ ਹੁੰਦੀ ਆ। ਅਤੇ ਨਾਲੇ ਇਹ ਇੰਸ਼ੋਰੈਂਸ ਮੈਂ ਪਿਛਲੇ ਵਾਰ ਮੇਰੀ ਇੰਸ਼ੋਰੈਂਸ ਬਜਾਜ ਦੀ ਸੀ ਅਤੇ ਐਤਕੀ ਮੈਂ ਟਾਟਾ ਦੀ ਲਈ ਹੈ। ਟਾਟਾ ਦੀ ਇਹ ਹੈਗੀ, ਚਲੋ ਮੈਂ ਕਿਹਾ ਇੰਸ਼ੋਰੈਂਸ ਬਦਲ ਬਦਲ ਕੇ ਵੇਖ ਲਈ ਕੀ ਪ੍ਰੋਸੈਸ ਆ। ਅਤੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਸਾਰੀਆਂ ਇੰਸ਼ੋਰੈਂਸਾਂ ਲਗਭਗ ਸੇਮ ਬਰਾਬਰ ਹੀ ਹੁੰਦੀ, ਜਿਹੜੀ ਮਰਜ਼ੀ ਕੰਪਨੀ ਦੀ ਕਰਾ ਲਓ। ਇਹ ਇੱਕ 'ਚ ਮੈਂ ਫਾਇਰ ਦਾ ਵੀ ਇੰਸ਼ੋਰੈਂਸ ਦਾ ਪੁੱਛਿਆ। ਫਾਇਰ ਇੰਸ਼ੋਰੈਂਸ 'ਚ ਇਹ ਬੈਨੀਫਿਟ ਹੈਗਾ ਕਿ ਕੱਲ੍ਹ ਨੂੰ ਮੰਨ ਲਓ ਤੁਹਾਡੀ ਜਿਹੜੀ ਗੱਡੀ ਖਲੋਤੀ ਹੋਵੇ ਨਾ, ਉਹਨੂੰ ਬਾਈ ਚਾਂਸ ਅੱਗ ਲੱਗ ਜੇ, ਉਹ ਇੰਸ਼ੋਰੈਂਸ ਕਲੇਮ ਨਹੀਂ ਕਰ ਸਕਦੀ। ਗੱਡੀ ਚੱਲਦੀ ਹੋਵੇ ਜਾਂ ਰਿੜਦੀ ਜਾਵੇ ਨਾ ਅਤੇ ਫਾਇਰ ਲੱਗ ਜੇ, ਉਹਦਾ ਕਲੇਮ ਮਿਲ ਸਕਦਾ। ਅਰਥਕੁਇਕ 'ਚ ਵੀ ਆਪਣਾ ਕਲੇਮ ਮਿਲ ਸਕਦਾ ਵਾ। ਅਤੇ ਇੱਕ ਹੈਗਾ ਸੀ ਆਪਣਾ ਚੋਰੀ ਚਾਰੀ ਹੋਣ ਦਾ ਕਿ ਗੱਡੀ ਕੱਲ੍ਹ ਨੂੰ ਚੋਰੀ ਵੀ ਹੋ ਜੇ, ਉਹਦੇ ਵਿੱਚ ਹੁੰਦਾ ਵਾ ਇਹ ਪ੍ਰੋਸੈਸ ਕਿ ਜਿੰਨੀ ਤੁਹਾਡੀ ਗੱਡੀ ਦੀ ਔਨ ਰੋਡ ਜਿੰਨੀ ਵੈਲਿਊ ਤੁਹਾਡੀ ਹੈਗੀ, ਉਹਦੇ 'ਚ ਕਲੇਮ ਮਿਲ ਸਕਦਾ। ਮੈਂ ਪੁੱਛਿਆ ਕਿ ਮੇਰੀ ਗੱਡੀ ਦੀ ਇਸ ਟਾਈਮ ਕਿੰਨੀ ਵੈਲਿਊ, ਅਤੇ ਸਿਕਸਟੀ ਸੈਵਨ ਥਾਊਸੈਂਡ ਕੁਝ ਮੇ ਬੀ ਇੰਨੀ ਕੁ ਮੇਰੀ ਗੱਡੀ ਦੀ ਵੈਲਿਊ ਦੱਸੀ ਉਹਨਾਂ ਨੇ ਕਿ ਮੰਨ ਲਓ ਜੇ ਤੁਹਾਡੀ ਗੱਡੀ ਚੁੱਕੀ ਜਾਂਦੀ ਤਾਂ ਇੰਨਾ ਕਲੇਮ ਤੁਸੀਂ ਲੈ ਸਕਦੇ ਜੇ ਅਤੇ ਪੈਸੇ ਲੈ ਸਕਦੇ ਜੇ, ਅਤੇ ਪੈਸੇ ਆਪਣਾ ਲੈ ਕੇ ਜਾਂ ਹੋਰ ਪੈਸੇ ਵਿੱਚ ਪਾ ਕੇ ਗੱਡੀ ਆਪਣੀ ਨਿਊ ਤੁਸੀਂ ਲੈ ਸਕਦੇ ਜੇ। ਤਿੰਨ ਚੀਜ਼ਾਂ ਹੋ ਗਈਆਂ। ਅਤੇ ਚੌਥੀ ਚੀਜ਼ ਆਪਣੀ ਮੈਂ ਇੱਕ ਇੰਸ਼ੋਰੈਂਸ ਦੀ ਹੋਰ ਕਲੇਮ ਕੀਤੀ, ਥਰਡ ਪਾਰਟੀ ਇੰਸ਼ੋਰੈਂਸ ਦੀ। ਥਰਡ ਪਾਰਟੀ ਇੰਸ਼ੋਰੈਂਸ 'ਚ ਇਹ ਹੁੰਦਾ ਵਾ ਕਿ ਮੰਨ ਲਓ ਤੁਹਾਡੀ ਗੱਡੀ ਅੱਗੇ ਕੋਈ ਥਰਡ ਪਰਸਨ ਆ ਗਿਆ ਜਾਂ ਉਹਦੀ ਡੈਥ ਹੋ ਗਈ, ਅਤੇ ਗੱਡੀ ਦੀ ਇੰਸ਼ੋਰੈਂਸ ਦੇ ਬਾਵਜੂਦ ਤੁਹਾਡੀ ਕਾਰਵਾਈਆਂ, ਕੇਸ ਕੂਸ ਵਗੈਰਾ ਵੀ ਵਕੀਲ ਵਗੈਰਾ ਕਾਫੀ ਕਰਨੇ ਪੈਣਗੇ। ਕਾਫੀ ਲੰਬਾ ਜਿਹੜਾ ਪ੍ਰੋਸੈਸ ਹੋਣ ਤੋਂ ਬਾਅਦ ਜਿਹੜੀ ਥਰਡ ਪਾਰਟੀ ਇੰਸ਼ੋਰੈਂਸ ਹੁੰਦੀ ਨਾ, ਜਿਹੜੇ ਥਰਡ ਪਾਰਟੀ ਪਰਸਨ, ਮਤਲਬ ਥਰਡ ਬੰਦਾ ਮਰਿਆ ਹੋਏਗਾ ਤੁਹਾਡੀ ਗੱਡੀ ਦੇ ਥੱਲੇ ਆ ਕੇ, ਤੇ ਉਹਦੇ ਜਿਹੜੇ ਕਿਹਦੀ ਕਿਸੇ ਦੀ ਬਗੈਰ ਤੁਹਾਡੀ ਗੱਡੀ ਦੇ ਥੱਲੇ ਆ ਕੇ ਡੈਥ ਹੋ ਗਈ ਹੈ, ਤੇ ਉਹਦੇ ਘਰ ਦੇ ਜਿਹੜੇ ਹੁੰਦੇ, ਉਹਨਾਂ ਤੁਹਾਡੀ ਥਰਡ ਪਾਰਟੀ ਦੇ ਵਜੂਦ ਜਿੰਨਾ ਕਲੇਮ ਮਿਲੂ ਬਣੂਗਾ, ਓਨਾ ਕੰਪਨੀ ਉਹਨੂੰ ਪ੍ਰੋਵਾਈਡ ਕਰੇਗੀ। ਤੇ ਉਹਦੇ ਥਰਡ ਪਾਰਟੀ ਇੰਸ਼ੋਰੈਂਸ ਤੇ ਹੁਣ ਇਹ ਹੈਗੀ ਮੇਰੀ ਛੇ ਸਾਲ ਦੀ ਇੰਸ਼ੋਰੈਂਸ ਆ, ਸਾਲ ਦੀ ਮੈਂ ਕਰਾ ਲਈ ਹੈ। ਤੇ ਥਰਡ ਪਾਰਟੀ ਇੰਸ਼ੋਰੈਂਸ ਉਹ ਵੀ ਵਿੱਚ ਰੱਖਣੀ ਪੈਣੀ ਹੈ ਤੇ ਸਾਲ ਦੀ ਇਹ ਵੀ ਵਿੱਚ ਰੱਖਣੀ ਪੈਣੀ। ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਮੈਂ ਆਪਣੀ ਕਰਾ ਗਿਆ ਇੰਸ਼ੋਰੈਂਸ ਦੀ, ਕਿ ਮੰਨ ਲਓ ਇੱਕ ਹੁੰਦੀ ਆ ਆਪਣੀ ਇੰਸ਼ੋਰੈਂਸ ਆ। ਆਪਣੀ ਇੰਸ਼ੋਰੈਂਸ ਦਾ ਬੈਨੀਫਿਟ ਇਹ ਵਾ ਕਿ ਤਿੰਨ ਸੌ ਤਰਿਆਸੀ ਰੁਪਏ ਦੀ ਮੇਰੀ ਟੋਟਲ ਇੰਸ਼ੋਰੈਂਸ ਹੋਈ। ਇੱਕ ਮੇਰੀ ਆਪਣੀ ਗੱਡੀ ਦੀ ਇੰਸ਼ੋਰੈਂਸ ਹੈ ਰਹੀ, ਮੇਰੀ ਆਪਣੀ ਇੰਸ਼ੋਰੈਂਸ ਸਾਲ ਦੀ ਇੰਸ਼ੋਰੈਂਸ ਹੁੰਦੀ ਹੈ, ਠੀਕ ਹੈ, ਇਹ ਗਲੋਬਲ ਸਿਕਿਉਰ ਦੀ ਤਰਫ। ਤੇ ਇਹਦੀ ਜਿਹੜੀ ਟੋਟਲੀ ਅਮਾਊਂਟ ਮੇਰੀ ਲੱਗੀ ਆ ਇਹ ਇੰਸ਼ੋਰੈਂਸ ਦੀ, ਟੋਟਲੀ ਟੋਟਲੀ ਕਿੰਨਾ ਸੀ? ਤਿੰਨ ਸੌ ਤਰਿਆਸੀ ਰੁਪਏ ਮੇ ਵੀ ਆ ਰਹੀ, ਤਿੰਨ ਸੌ ਤਰਿਆਸੀ ਰੁਪਏ ਆ ਇੰਸ਼ੋਰੈਂਸ ਦੀ। ਸਾਰੇ ਜਿਹੜੇ ਆ ਡਾਕੂਮੈਂਟ ਵਗੈਰਾ ਨਾਲ ਮਿਲੇ, ਸਟੈਂਪ ਮੋਹਰ ਵਗੈਰਾ, ਮੋਹਰ ਸਾਈਨ ਵਗੈਰਾ ਲਾ ਕੇ। ਮੋਹਰ ਤੇ ਚਲੋ ਲੱਗੀ ਨਹੀਂ, ਪਰ ਉਹਨਾਂ ਨੇ ਅਪਰੂਵਲ ਕਹਿ ਤਾ ਕਿ ਤੁਹਾਡੀ ਔਨਲਾਈਨ ਚੜ੍ਹ ਗਈ, ਜਿਸ ਤਰ੍ਹਾਂ ਮਰਜ਼ੀ ਕੱਲ੍ਹ ਨੂੰ ਜੇ ਚੈੱਕ ਕਰਾਉਣੀ ਚਾਹੇ, ਕੱਲ੍ਹ ਨੂੰ ਹੋ ਸਕੇ ਤੇ ਤੁਹਾਨੂੰ ਇੰਸ਼ੋਰੈਂਸ ਦਾ ਫੁੱਲ ਕਲੇਮ ਦਿੱਤਾ ਜਾਏਗਾ। ਇਸ ਇੰਸ਼ੋਰੈਂਸ ਦਾ ਇਹ ਬੈਨੀਫਿਟ ਹੈ ਕਿ ਕੱਲ੍ਹ ਨੂੰ ਮੰਨ ਲਓ ਮੈਂ ਗੱਡੀ 'ਤੇ ਚੱਲ ਚੱਲਣ ਡਿਆ, ਗੱਡੀ 'ਤੇ ਜਾਣ ਡਿਆ ਵਾਂ, ਠੀਕ ਹੈ, ਕੱਲ੍ਹ ਨੂੰ ਜਾਂਦੇ ਜਾਂਦੇ ਮੇਰੀ ਡੈਥ ਹੋ ਜਾਏ ਬਾਈ ਚਾਂਸ, ਅਬੀ ਨਬੀ ਪਰਮਾਤਮਾ ਨਾ ਕਰੇ ਮੇਰੀ ਹੋ ਜਾਏ ਡੈਥ, ਤੇ ਔਨ the spot ਘਰਦਿਆਂ ਨੂੰ ਉਸ ਤੋਂ ਬਾਅਦ ਵੈਰੀਫਿਕੇਸ਼ਨਾਂ ਸਾਰੀਆਂ ਕਰਕੇ ਪੰਦਰਾਂ ਕੁ ਲੱਖ ਰੁਪਏ ਜਿਹੜਾ ਹੈਗਾ ਉਹ ਘਰਦਿਆਂ ਨੂੰ ਦਿੱਤਾ ਜਾਏਗਾ। ਪਰ ਇਹ ਚੀਜ਼ ਦੀ ਇੱਕ ਸਿਰਫ ਚੀਜ਼ ਇਹਦੀ ਹੈਗੀ ਆ, ਇਹ ਸਿਰਫ ਵਨ ਈਅਰ ਲਈ ਹੀ ਵੈਲਿਡਿਟੀ ਹੈਗੀ। ਵਨ ਵਨ ਈਅਰ ਤੋਂ ਬਾਅਦ ਫਿਰ ਇਹਦੀ ਜਿਹੜੀ ਹੈਗੀ ਰੀਨਿਊ ਹੋਵੇਗੀ। ਤੇ ਇਹ ਦੋਨੇ ਪ੍ਰੋਸੈਸ ਸੀ, ਤੇ ਦੋਨੇ ਪ੍ਰੋਸੈਸ ਅਠਾਰਾਂ ਸੌ ਬਵੰਜਾ, ਮੇ ਵੀ ਤਿੰਨ ਸੌ ਸਤਾਸੀ ਕੁਝ ਕਿ ਮੇਰਾ ਇੱਕੀ ਬਾਈ ਸੌ ਕੇ ਲਾਗੇ ਬੰਨੇ ਇੰਸ਼ੋਰੈਂਸ ਦਾ ਮੇਰਾ ਲੱਗ ਗਿਆ ਵਾ। ਤੇ ਬਾਈ ਬਾਈ ਸੌ ਟੋਟਲ ਆਹ ਖਰਚਾ ਹੋ ਗਿਆ ਕੱਲ੍ਹ। ਇੱਕ ਜਿਹੜਾ ਕੁੰਡਾ ਸੀ, ਇੱਕ ਬੈਗ ਹੈਂਗਰ ਜਿਹੜਾ ਫਤਿਹ ਨੇ ਦਿੱਤਾ ਸੀ, ਆਪਾਂ ਇੱਕ ਉਹ ਔਡਰ ਕੀਤਾ ਤੇ ਇੱਕ ਬਕਸੇ ਦਾ ਪਾਰਟ ਔਡਰ ਕੀਤਾ। ਪਾਰਟ ਜਿਹੜਾ ਕੋਈ ਤਿੰਨ ਪਾਰਟ ਦਾ ਹੁੰਦਾ ਡਿਵਾਈਡ, ਇੱਕ ਹੁੰਦਾ ਫਰੰਟ ਸਾਈਡ ਜਿਹੜਾ ਆਪਾਂ ਢੱਕਣ ਚਾਬੀ ਲਾ ਕੇ ਖੋਲ੍ਹਦੇ, ਤੇ ਇੱਕ ਹੁੰਦਾ ਬੈਕ ਸਾਈਡ ਜਦੋਂ ਪੇਚਕਸ ਨਾਲ ਕੱਸੇ, ਇੱਕ ਵਿਚਲਾ ਸਾਈਜ਼ ਮੇਨ। ਕਿਉਂਕਿ ਮੇਰਾ ਜਦੋਂ ਐਕਸੀਡੈਂਟ ਹੋਇਆ ਸੀ ਤੇ ਉਹ ਜਿਹੜਾ ਵਿੰਗਾ ਹੋ ਗਿਆ ਤੇ ਪੋਜੀਸ਼ਨ ਵਿਗੜ ਗਈ, ਤੇ ਹੁਣ ਜਿਹੜਾ ਉਹਦਾ ਹੈਗਾ ਨਾ ਪਾਰਟ ਦੀ ਪੋਜੀਸ਼ਨ ਵਿਗੜਨ ਦੇ ਕਾਰਨ ਉਹ ਵਿਚਕਾਰਲਾ ਹੀ ਆਪਣਾ ਵਿੰਗਾ ਹੋ ਚੁੱਕਿਆ, ਤੇ ਉਹ ਵੱਖਰਾ ਅਪਲਾਈ ਕੀਤਾ ਵਾ। ਤੇ ਉਹਦੇ ਨਾਲ ਦੋਨਾਂ ਦੀ ਹਾਫ ਪੇਮੈਂਟ ਹਲੇ ਮੈਂ ਕਰਕੇ ਆਇਆ, ਤੇ ਹਲੇ ਕਹਿੰਦੇ ਕਿ ਦਸ ਦਿਨ ਤੁਹਾਡਾ ਉਹ ਵੀ ਆਉਣ ਨੂੰ ਲੱਗ ਜਾਣੇ ਆ, ਤੇ ਉਹ ਵੀ ਚਲੋ ਹੁਣ ਵੇਟਿੰਗ 'ਚ ਆ। ਤੇ ਹੁਣ ਉਸ ਤੋਂ ਬਾਅਦ ਆਪਣਾ ਮੈਂ ਥੋੜ੍ਹਾ ਬਹੁਤਾ ਫਿਰ ਕੈਫੇ ਚੱਲਿਆ ਹਾਂ ਬਾਜ਼ਾਰ, ਕਿਉਂਕਿ ਮੇਰੇ ਥੋੜ੍ਹੇ ਓਰੀਜਨਲ ਡਾਕੂਮੈਂਟ ਜਿਹੜੇ ਹੈਗੇ ਆ, ਆਰ ਸੀ, ਲਾਇਸੈਂਸ ਵਗੈਰਾ, ਗੱਡੀ ਦੇ ਸਾਰੇ ਓਵਰਆਲ ਕਾਗਜ਼, ਆਧਾਰ ਕਾਰਡ, ਪੈਨ ਕਾਰਡ ਸਾਰੇ ਮੇਰੇ ਉੱਥੇ ਹੈਗੇ ਆ। ਤੇ ਹੁਣ ਮੈਂ ਚੱਲਾਂ ਉਹ ਲੈਣ, ਤੇ ਉਸ ਤੋਂ ਪਹਿਲਾਂ ਮੈਂ ਚਾਹ ਲੱਗਾ ਪੀਣ, ਤੇ ਚਾਹ ਲਗਭਗ ਮੇਰੀ ਉਹ ਵੀ ਆ ਗਈ ਆ, ਤੇ ਆਪਾਂ ਮਿਲਦੇ ਹਾਂ ਹੁਣ ਕੈਫੇ। ਰੋਬੀ ਭਾਈ ਦੀ ਟੋਰ ਆ, ਚੀਜ਼ ਦਿਖਾਵਾਂ ਇੱਕ ਰੋਬੀ ਭਾਈ ਦੀ। ਦੇ ਮਾਸਟਰ ਐਮ ਆਈ ਦੇ ਮਾਊਸ ਦੇ ਨਾਲ ਲੱਗ ਗਏ ਆ। ਵਰਡ ਦਾ ਕੰਮ ਜਿਹੜਾ ਮਰਜ਼ੀ ਕਰਾ ਲਓ ਭਾਈ, ਹੁਣ ਮਿੰਟ ਲਾਉਂਦੇ ਹੈ।
ਲਾ ਯਾਰ।
ਲਾ ਯਾਰ, ਕੀ ਕਰਨ ਡਿਆ ਹੈ? ਧੁੱਪ ਝੱਪ ਚੜੀ ਆ, ਹਵਾ ਠੰਡੀ ਚੱਲਣ ਦੀ ਆ, ਤੇ ਪਾਹੁਲ ਭਾਈ ਨੇ ਪੱਖਾ ਛੱਡਿਆ ਤਾਂ ਵੀ ਛੋਟਾ। ਤੇ ਹੁਣ ਥੋੜੀ ਦੇਰ ਪਾਹੁਲ ਭਾਈ ਕੋਲ ਟਾਈਮ ਪਾਸ ਲਈ ਆਏ ਆ, ਤੇ ਪਾਹੁਲ ਭਾਈ ਆਪਣੇ ਕੰਮ ਤੇ ਕੰਮ, ਠਾਹ ਤੇ ਠਾਹ ਡਿਊਟੀਆਂ ਪੈਂਦੀਆਂ ਵਾ ਇਸ ਟਾਈਮ, ਕਿਉਂਕਿ ਦੁਪਹਿਰੇ ਪਾਪਾ ਜੀ ਹਲੇ ਆਏ ਨਹੀਂ ਆ ਤੇ ਭਲਵਾਨ ਹੋਣੀ ਇਕੱਲੇ ਅੱਜ। ਤੇ ਲਾਗੇ ਹੁਣ ਬਹਿ ਗਏ ਆ ਤੇ ਥੋੜਾ ਥੋੜਾ ਆਪਣਾ ਤੇ ਬੈਗ ਬੂਗ ਨੂੰ ਲਾਉਣੀ ਸੀ ਜਿੱਪਾਂ, ਤੇ ਉਹ ਚਲੋ ਭਾਈ ਆਇਆ ਨਹੀਂ ਆ, ਤੇ ਹੁਣ ਆਪਾਂ ਕੱਲ੍ਹ ਸਵੇਰ ਨੂੰ ਲਾਉਣੀਆਂ ਪੈਣੀਆਂ। ਤੇ ਹੁਣ ਆਪਣਾ ਚੱਲਾਂ ਜਿਮ, ਤੇ ਜਿਮ ਦੀ ਮੇਰੀ ਕਲਾਸ ਦਾ ਹੋ ਗਿਆ ਟਾਈਮ, ਤੇ ਅੱਜ ਹੈਗੀ ਚੈਸਟ, ਤੇ ਚੈਸਟ ਲਾਉਣੀ ਹੈ ਪੂਰੀ ਵਾਹ ਨਾਲ, ਵੱਟ ਕਢਾ ਦੇਣੇ ਪੂਰੇ ਚੈਸਟ ਦੇ। ਤੇ ਆ ਕੇ ਤੇ ਆਪਣਾ ਖੁਰਾਕ ਚਾਲੂ। ਤੇ ਆਪਣੇ ਅੱਜ ਪੇਪਰ ਚੱਲਦੇ ਪਏ ਇਹਨਾਂ ਦੇ, ਤੇ ਘਰ ਵਾ ਸਿਰ ਸੁਰ ਖਾਂਦੀ ਪਈ ਆ। ਬਸ ਹੈ ਕਿ ਥੋੜ੍ਹਾ ਜਿਹਾ ਚੀਜ਼ੀ ਮੰਗਦੀ ਵੀ ਖਾਣ ਪੀਣ ਲਈ, ਤੇ ਹੁਣ ਵੇਖਦੇ ਹੁੰਦੇ ਆ, ਬਾਕੀ ਜੇ ਟਾਈਮ ਲੱਗਾ ਲਿਆਵਾਂਗੇ, ਨਹੀਂ ਤੇ ਫਲ ਫਰੂਟ ਤੇ ਘਰੇ ਪਏ ਹੀ ਆ। ਤੇ ਜਦੋਂ ਮੈਂ ਘਰ ਆਇਆ ਤਾਂ ਆਪਣੇ ਇੱਧਰ ਬਰਸਾਤ ਦੀ ਜਿਹੜੀ ਹੈਗੀ ਬਾਰਿਸ਼ ਹੋਣੀ ਫੇਰ ਚਾਲੂ ਹੋ ਗਈ ਹੈ। ਪਰ ਹੁਣ ਇਸ ਤੋਂ ਬਾਅਦ ਨਹਾ ਧੋ ਕੇ ਮੈਂ ਹੁਣ ਹੋਇਆ ਵਿਹਲਾ, ਫਰੈਸ਼ ਫਰੁਸ਼ ਹੋ ਗਏ, ਤੇ ਹੁਣ ਆਪਣੀ ਚੱਲੀ ਹੈ ਡਾਈਟ। ਤੇ ਆਪਣੀ ਉਹ ਬੱਗੀ ਲੱਗੀ ਬਾਹਰ ਖੜੀ, ਤੇ ਅੱਜ ਲੱਗਦਾ ਫੇਰ ਕੰਮ ਤੋਂ ਮੇਰੀ ਛੁੱਟੀ ਹੋਈ ਨਹੀਂ ਹੈ। ਫਿਰ ਬਾਰਿਸ਼ ਨਹੀਂ ਕਿਤੇ ਹਟਣ ਦੀ, ਲਗਾਤਾਰ ਮਹੀਨਾ ਹੀ ਹੋ ਚੱਲਿਆ ਲਗਾਤਾਰ ਬਾਰਿਸ਼ ਚੱਲਣ ਦੀ। ਹੁਣ ਓਵਰਆਲ ਸਾਰੀ ਗੱਡੀ ਲਿਸ਼ਕ ਗਈ ਨਾ, ਕੱਪੜਾ ਵੱਜਣਾ, ਪਰ ਉਹ ਚੀਜ਼ ਨਹੀਂ, ਇਹਨੇ ਫੇਰ ਗੰਦੀ ਹੋ ਜਾਣਾ। ਤੇ ਕੰਮ ਤੇ ਵੀਰ ਤੁਹਾਡਾ ਨਿਕਲ ਆਇਆ ਜੇ, ਤੇ ਆਉਂਦੇ ਮੀਂਹ ਸਟਾਰਟ ਹੋ ਗਿਆ ਜੀ ਹੁਣ, ਤੇ ਮੁਸ਼ਕਲ ਹੀ ਹੈ ਕੰਮ ਮੇਰਾ ਸੀਗਾ ਤਾਂ ਹੁਣ ਘਰ ਚੱਲ ਜਾ। ਪਰ ਵੇਖਦੇ ਆ ਘੜੀ ਕੁਝ ਕੁ ਟਾਈਮ ਠਹਿਰ ਕੇ ਸ਼ਾਇਦ ਮੀਂਹ ਹਟ ਹੀ ਜਾਵੇ, ਕੁਝ ਕੁ ਆਰਡਰ ਲਾ ਕੇ ਤੇ ਉਸ ਤੋਂ ਬਾਅਦ ਵੇਖਦੇ ਆ ਕਿ ਇਨਸੈਂਟਿਵ ਇਨਸੈਂਟਿਵ ਆ ਜੇ, ਤੇ ਜੇ ਤੇ ਇਨਸੈਂਟਿਵ ਇਨਸੈਂਟਿਵ ਪੂਰਾ ਹੋ ਗਿਆ ਤੇ ਕੰਮ ਠੀਕ ਠਾਕ ਹੋ ਗਿਆ, ਫਿਰ ਤਾਂ ਬਾਰਾਂ ਵਜੇ ਕਰ ਦੇਣੀ ਛੁੱਟੀ ਆਪਾਂ। ਨਹੀਂ ਤੇ ਵੇਖੋ ਹੁਣ ਮੌਸਮ ਕੀ ਹਿਸਾਬ ਕਿਤਾਬ, ਵਾਪਸ ਭੇਜਦਾ ਕਿ ਆਰਡਰ ਲਵਾਉਂਦਾ ਵਾ। ਆਪੇ ਆਰਡਰ ਲਾਉਂਦੇ ਲਾਉਂਦੇ ਤੇ ਮੀਂਹ ਪੈ ਗਿਆ, ਤੇ ਵੀਰ ਤੁਹਾਡੇ ਦਾ ਮਾਸਕ ਵੇਖੋ ਕਿੱਡਾ ਘੈਂਟ ਆ, ਇਹੀ ਆਪਣਾ ਹੈਲਮਟ ਆ। ਤੇ ਕੰਮ ਨਹੀਂ ਰੁਕਣਾ ਚਾਹੀਦਾ, ਬਸ ਕੰਮ ਜੋਰਾਂ ਤੋਰਾਂ ਨਾਲ ਖਿੱਚਿਆ ਹੋਇਆ ਆਪਾਂ, ਤੇ ਨਾਲ ਦੀ ਨਾਲ ਰਾਈਡਾਂ ਵੱਜਣ ਦੀਆਂ ਵਾ। ਤੇ ਆਪਣਾ ਮੈਂ ਜ਼ੋਰ ਇਹੋ ਹੀ ਹੈ ਕਿ ਮਿੰਟ ਤੋਂ ਮਿੰਟ ਫਟਾਫਟ ਆਰਡਰ ਲਾਈ ਜਾਵਾਂ ਤੇ ਵੱਧ ਤੋਂ ਵੱਧ ਅਰਨਿੰਗ ਕਰੀਏ, ਕਿਉਂਕਿ ਇਹੋ ਟਾਈਮ ਹੈ ਇਹ 'ਚ ਅਰਨਿੰਗ ਜ਼ਿਆਦਾ ਬਣ ਜਾਂਦੀ, ਕਿਉਂਕਿ ਰੇਨ ਸਰਜ ਵੀ ਲੱਗੀ ਹੋਈ ਆ, ਤੇ ਇਸ ਕਰਕੇ ਵਲੋਗ ਵਿੱਚ ਵਿੱਚ ਸ਼ੂਟ ਨਹੀਂ ਹੋ ਰਿਹਾ। ਤੇ ਹੁਣ ਬਰਗਰ ਕਿੰਗ ਦਾ ਆਰਡਰ ਪਿਆ ਸੀ ਤੇ ਆਪਾਂ ਚੱਲੇ ਆਰਡਰ ਪਿਕ ਕਰਨ। ਲਗਭਗ ਲੋਕੇਸ਼ਨ ਤੇ ਮੈਂ ਪਹੁੰਚ ਗਿਆ, ਮੇਰੇ ਪਿੱਛੇ ਲੋਕੇਸ਼ਨ ਹੀ ਆ। ਤੇ ਹੁਣ ਮੀਂਹ ਦਾ ਪੂਰਾ ਮਾਹੌਲ ਬਣਿਆ, ਹੁਣ ਮਿਲਦੇ ਆਪਾਂ ਹੌਲੀ ਵਲੋਗ ਨਾਲ, ਆਰਡਰ ਕਰਦੇ ਆਪਾਂ ਡਿਲੀਵਰ। ਬਾਬੇ ਚੈੱਕ ਕਰੋ, ਰਣਜੀਤ ਐਵਨਿਊ ਪਹੁੰਚਾਤਾ ਵੀਰ ਤੁਹਾਡੇ ਨੂੰ। ਤੇ ਇੱਥੇ ਬਾਰਿਸ਼ ਸਲੋ ਹੋ ਗਈ ਥੋੜੀ, ਪਿੱਛੇ ਤੇ ਬੜੀ ਤੇਜ਼ ਹੈ ਇਸ ਟਾਈਮ। ਤੇ ਆਰਡਰ ਲੈਣ ਆਇਆ ਤੇ ਵੀਰ ਭਰਾ ਵੇਖ ਕੇ ਖੁਸ਼ ਹੋ ਗਏ, ਦੇਸੀ ਗਾ ਖੁਦ ਬਣਾਇਆ ਵਾ ਕਿ ਲਿਫਾਫਾ ਉੱਪਰ ਪਾਇਆ, ਸਾਰਾ ਕਵਰੇਜ ਹੈ ਟੋਟਲੀ। ਪਰ ਆਪਣਾ ਕੰਮ ਹੈਗਾ ਲਗਾਤਾਰ ਚੱਲਣ ਦਿਆ ਵਾ, ਨੀਲੇ ਕੰਨ ਹੋਏ ਪਏ ਇਸ ਟਾਈਮ। ਤੇ ਆਰਡਰ ਲਗਭਗ ਲਾਈ ਜਾਂਦੇ, ਬਸ ਇੱਕ ਆਰਡਰ ਰਹਿ ਗਿਆ ਟਾਰਗੇਟ ਪੂਰਾ ਹੋਣ 'ਚ, ਤੇ ਬਸ ਉਹ ਮਿੰਟੋ ਮਿੰਟ ਕਰਕੇ ਤੇ ਟਾਈਮ ਵੀ ਆਪਣਾ ਤਿੰਨ ਵਜੇ ਖਤਮ ਹੋ ਜਾਣਾ ਵਾ, ਤੇ ਡੇਢ ਰਾਤ ਦਾ ਵੱਜ ਚੁੱਕਾ ਵਾ, ਤੇ ਆਰਡਰ ਲਗਭਗ ਚੱਲੀ ਜਾਂਦੇ ਕੰਟੀਨਿਊਸਲੀ, ਬਸ ਐਂ ਹੀ ਚੱਲੀ ਜਾਵੇ। ਤਿੰਨ ਵਜੇ ਤੋਂ ਬਾਅਦ ਆਪਣੀ ਸ਼ਿਫਟ ਜਿਹੜੀ ਹੈਗੀ ਸਾਢੇ ਪੰਜ ਤੱਕ, ਤਿੰਨ ਤੋਂ ਸਾਢੇ ਪੰਜ ਦੀ ਸ਼ਿਫਟ ਫੁੱਲ ਸੀ, ਉਹ ਬੁੱਕ ਨਹੀਂ ਹੈਗੀ, ਤੇ ਤਿੰਨ ਵਜੇ ਤੱਕ ਆਪਣੀ I D totally ਬੰਦ ਹੋ ਜਾਣੀ ਆ। ਉਸ ਤੋਂ ਬਾਅਦ ਰੈਪੀਡੋ ਚਾਲੂ ਹੋਣੀ। ਮੇਨ ਆਪਣੀ ਰੈਪੀਡੋ ਤੋਂ ਆਰਡਰ ਵੀ ਪੈਂਦੇ ਪਏ ਆ, ਰਾਈਡਾਂ ਵੀ ਪੈਂਦੀਆਂ ਪਈਆਂ ਵਾ, ਪਰ ਆਪਾਂ ਜਿਹੜੀ ਹੈਗੀ ਆ ਆਰਡਰ ਵੈਸੇ ਨਹੀਂ ਮੈਂ ਚੱਕਦਾ ਨਾ, ਹੁਣ ਰਾਈਡਾਂ ਹੀ ਚੱਕਦਾ ਵਾਂ, ਤੇ ਰਾਈਡਾਂ ਪੈਂਦੀਆਂ ਪਈਆਂ ਵਾ। ਤੇ ਤਿੰਨ ਵਜੇ ਤੋਂ ਬਾਅਦ ਆਪਣੀਆਂ ਰਾਈਡਾਂ ਚਾਲੂ ਹੋਣੀਆਂ ਕੰਟੀਨਿਊਸਲੀ। ਇਸ ਗਈ ਬਾਬੇ ਰੁੱਕ, ਤੇ ਆਪਾਂ ਆਰਡਰ ਲਾਸਟ ਕਰਨ ਲੱਗੇ ਡਿਲੀਵਰਡ। ਇਹਦਾ ਆਰਡਰ ਹੈਗਾ ਤੇ ਆਪਾਂ ਲਾਸਟ ਰਾਈਡ ਪਈ ਸੀ ਨਾਲ, ਉਹ ਵੀ ਆਪਾਂ ਲਾਤੀ ਸਟੇਸ਼ਨ ਤੇ ਕੀ ਹਾਲ ਬਾਜ਼ਾਰ ਚੁੱਕਣੀ ਸੀ, ਤੇ ਲਾਗੋ ਲਾਗੇ ਆਪਣੀ ਸਵਾਰੀ ਤਾਰਨੀ ਸੀ ਥੋੜਾ ਹਾਲ ਬਾਜ਼ਾਰ ਤੋਂ ਅੰਦਰ ਹੀ ਗੋਲਡਨ ਟੈਂਪਲ ਵਾਲੀ ਸਾਈਡ ਤੇ।
ਤੇ ਹੁਣ ਆਰਡਰ ਵੀ ਆਪਾਂ ਡਿਲੀਵਰ ਕਰਨ ਲੱਗੇ ਤੇ ਡਿਊਟੀ ਸਟਾਪ ਆ ਗਿਆ, ਤਿੰਨ ਗਏ ਵੱਜ ਹੋਣਾ ਤੇ ਸਾਢੇ ਤਿੰਨ ਮੇ ਵੀ ਹੋ ਗਿਆ। ਆਰਡਰ ਥੋੜਾ ਲੇਟ ਹੋ ਗਿਆ ਕਿਉਂਕਿ ਆਰਡਰ ਬਣਨ 'ਚ ਟਾਈਮ ਲੱਗਣ ਡਿਆ ਸੀ। ਤੇ ਉਹਨਾਂ ਡਿਊਟੀ ਇੱਥੇ ਸਟਾਪ ਕਰਕੇ ਆਪਾਂ ਹੁਣ ਕਰਦੇ ਹਾਂ ਰੈਪੀਡੋ ਨਾਲ ਦੀ ਨਾਲ ਕੰਟੀਨਿਊ ਪੂਰੀ ਪ੍ਰੋਪਰਲੀ। ਤੇ ਸਭ ਤੋਂ ਪਹਿਲਾਂ ਜਾਣਾ ਇੱਕ ਤੇ ਉੱਥੋਂ ਦਾ ਪਹਿਲਾਂ ਪੀਂਦੇ ਆ ਚਾਹ ਜਾ ਕੇ। ਜੀ ਵੱਲੋਂ ਚਾਹ ਹੋ ਗਈ ਆ ਤੇ ਬਾਬਾ ਜੀ ਖੁਦ ਵੀ ਪੀਂਦੇ ਪਏ ਤੇ ਮੈਨੂੰ ਵੀ ਪਿਲਾਉਂਦੇ ਪਏ ਆ।
ਓ ਯਾਰ, ਆਹ
ਆ ਗਏ ਹੁਣ ਆਪਾਂ ਆਏ ਆ ਚਾਹ ਪੀਣ ਲੱਗੇ ਆ ਵਿਹਲੇ ਆ, ਰਾਈਡਾਂ ਲਾ ਕੇ ਤੇ ਚਾਹ ਪੀਣ ਲੱਗੇ ਤੇ ਬਾਬਾ ਜੀ ਕਹਿੰਦੇ ਗਰਮ ਗਰਮ ਪੀ ਲਈ ਤੇ ਮੌਸਮ ਵਾਕਈ ਠੰਡਾ ਹੀ ਆ।
ਉਹ ਭਰਾਵਾ ਨਹੀਂ।
ਦਿਨ ਚੜ ਗਿਆ ਜੇ ਤੇ ਸਵੇਰ ਦੀ ਰਾਈਡ ਹੁਣ ਲਾਸਟ ਲੱਗ ਗਈ ਆ ਤੇ ਕਰੀਬ ਛੇ ਵਜਣ ਵਾਲੇ ਆ ਤੇ ਹੁਣ ਵਾਪਸੀ ਘਰ ਚ ਚੱਲਾਂ ਮੈਂ। ਤੇ ਹੁਣ ਮੈਂ ਦਿਲ ਨਹੀਂ, ਵੈਸੇ ਨੀਂਦ ਆਉਣ ਦਾ ਸਿਸਟਮ ਬਣਦਾ ਪਿਆ ਵਾ ਤੇ ਵੇਖਦੇ ਪਏ ਹਲੇ ਪੰਦਰਾਂ ਮਿੰਟ ਹੈਗੇ ਆ, ਜੇ ਕੋਈ ਰਾਈਡ ਪੈ ਗਈ ਤੇ ਵਧੀਆ ਸਗੋਂ ਲਾ ਦਾਂਗੇ, ਨਹੀਂ ਤੇ ਹੁਣ ਘਰ ਜਾਣ ਨੂੰ ਤਿਆਰੀ ਖਿੱਚ ਲਈ ਆ, ਗੱਡੀ ਘਰ ਦੇ ਰਾਹ ਨੂੰ ਹੀ ਪਾ ਲਈ ਹੁਣ। ਤੇ ਭੁੱਖ ਪੂਰੀ ਲੱਗਣ ਦੀ ਆ, ਪਰ ਰੋਟੀ ਤੇ ਮੈਂ ਖਾਣੀ ਨਹੀਂ ਜਾ ਕੇ ਸਵੇਰ ਦੇ ਟਾਈਮ, ਕਿਉਂਕਿ ਹੁਣ ਜਾਂਦੇ ਆਪਾਂ ਰੈਸਟ ਕਰਨੀ ਪਹਿਲੇ ਨੰਬਰ ਤੇ, ਰੈਸਟ ਕਰਕੇ ਤੇ ਫੇਰ ਆਪਣਾ ਡੇਲੀ ਦਾ ਕੰਮ ਸ਼ੁਰੂ ਹੋ ਜਾਣਾ ਵਾ, ਜਿਹੜਾ ਕਿ ਆਪਾਂ ਵਲੋਗ ਵਿੱਚ ਸ਼ੂਟ ਕਰੀਦਾ। ਤੇ ਹਾਲੇ ਇੱਥੇ ਪੂਰਾ ਪਾਣੀ ਖਲੋਤਾ ਆ, ਚੈੱਕ ਕਰਦੇ ਪਏ। ਸਾਡੀਆਂ ਨਾ ਸੜਕਾਂ ਜਿਹੜੀਆਂ ਹੈਗੀਆਂ ਨਾ ਬਹੁਤ ਵਧੀਆ, ਤੇ ਇੱਥੋਂ ਦੀ ਸਰਕਾਰ ਬਹੁਤ ਵਧੀਆ ਸਾਡੀ। ਤੇ ਇਹ ਚੱਕਰ ਆ। ਤੇ ਹੁਣ ਆਪਾਂ ਇਸੇ ਨਾਲ ਕਰਦੇ ਹਾਂ ਵਲੋਗ the and. ਤੇ ਦੱਸਿਓ ਕਿਵੇਂ ਦਾ ਲੱਗਿਆ ਵਲੋਗ, ਜਰੂਰ ਦੱਸਿਓ। ਤੇ ਚੈਨਲ ਨੂੰ ਸਾਰੇ ਵੀਰ ਭਰਾ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਸਾਰੀ Video ਤੁਹਾਨੂੰ ਮਿਲ ਸਕੇ। ਆਪਾਂ ਨੈਕਸਟ ਵਲੋਗ ਨਾਲ। ਓਕੇ, ਟਾਟਾ, ਲਵ you ਸਾਰਿਆਂ ਨੂੰ।